ਦੇਸ਼ ਭਰ ਦੇ ਵਿੱਚ ਜਿੱਥੇ ਕਿ ਵਿਸ਼ਵਕਰਮਾ ਜਯੰਤੀ ਮਨਾਈ ਜਾ ਰਹੀ ਹੈ, ਉਸੇ ਲੜੀ ਦੇ ਤਹਿਤ ਲੁਧਿਆਣਾ ਵਿੱਚ ਵੀ ਜਿਹੜਾ ਕਿ ਪ੍ਰੋਗਰਾਮ ਆਯੋਜਿਤ ਕੀਤਾ ਗਿਆ। ਲੁਧਿਆਣਾ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵਿਸ਼ਵਕਰਮਾ ਦਿਵਸ ਤੇ ਲੁਧਿਆਣਾ ਵਿੱਚ ਰਾਜ ਪੱਧਰੀ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਜਿਹੜਾ ਕਿ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਅਤੇ ਉਹਨਾਂ ਦੇ ਨਾਲ ਕਈ ਮਾਣਮੱਤੀਆਂ ਸ਼ਖਸੀਅਤਾਂ ਵੀ ਹਾਜ਼ਰ ਸਨ।
ਜੀ ਸਰ, ਪਹੁੰਚੇ ਹੋ ਵਿਸ਼ਵਕਰਮਾ ਦਿਵਸ ਤੇ, ਮੰਦਰ ਪਹੁੰਚੇ ਹੋ, ਕੀ ਕਹਿਣਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਨਮੋਹਨ ਸਿੰਘ ਜੱਗਾ ਕ੍ਰਿਸਟਲ ਸਰਜੀਕਲ ਤੋਂ। ਅੱਜ 73ਵਾਂ ਵਿਸ਼ਵਕਰਮਾ ਬਾਬਾ ਵਿਸ਼ਵਕਰਮਾ ਜੀ ਦਾ ਮਨਾਇਆ ਜਾ ਰਿਹਾ ਹੈ। ਮੇਨ ਜਿਹੜਾ ਵਿਸ਼ਵਕਰਮਾ ਮੰਦਿਰ ਹੈ ਤੇ 1952 ਤੋਂ ਸਭ ਤੋਂ ਪੁਰਾਣਾ ਮੰਦਿਰ ਜਿਹੜਾ ਵਿਸ਼ਵਕਰਮਾ ਬਾਬਾ ਜੀ ਦਾ ਮੰਦਿਰ ਹੈਗਾ, ਲੁਧਿਆਣੇ ਵਿਖੇ ਹੈਗਾ। ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਸਾਡੇ ਸੋਨ ਸਾਹਿਬ ਵੀ ਆ ਰਹੇ ਆ। ਮੇਰੇ ਵੱਲੋਂ ਸਾਰਿਆਂ ਨੂੰ, ਲੁਧਿਆਣੇ ਨੂੰ ਸਾਰਿਆਂ ਨੂੰ ਬਾਬਾ ਵਿਸ਼ਵਕਰਮਾ ਜੀ ਦੇ ਬਹੁਤ ਬਹੁਤ ਮੁਬਾਰਕਾਂ। ਨਾਲ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਸੀਗਾ ਕਿ ਜਿੱਦਾਂ ਕਿ ਅਸੀਂ ਆਪਣੀ ਇਲੈਕਟ੍ਰੀਕਲ ਦੇ ਵਿੱਚ ਅੱਜ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ, ਇੱਕ ਫ੍ਰੀ ਸਰਵਿਸ ਅਸੀਂ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਕੀ ਹੈ ਕਿ ਜਿੱਦਾਂ ਇੱਕ ਬੱਚਾ ਹੈਗਾ ਆ, ਬੋਲਣਾ ਕੀ ਹੈ, ਕਿੱਦਾਂ ਆ, ਤਤਲਾਉਂਦਾ, 2 ਸਾਲ ਚ ਸਿੱਖਦਾ, ਲੇਕਿਨ ਜਿੱਦਾਂ ਸਾਰੀ ਉਮਰ ਲੱਗ ਜਾਂਦੀ ਹੈ ਕਿ ਬੋਲਣਾ ਕੀ ਹੈ, ਉਹ ਸਿੱਖਦਾ ਹੀ ਰਹਿੰਦਾ। ਇੱਦਾਂ ਹੀ ਆਪਣੇ ਇਲੈਕਟ੍ਰੀਕਲ 'ਚ ਹੀ ਹੈ ਕਿ ਲਾਈਟਾਂ ਕਿੱਦਾਂ ਲੱਗਣੀਆਂ, ਕਿੱਥੇ ਲਗਾਉਣੀਆਂ, ਇਹ ਪਤਾ ਹੁੰਦਾ, ਲੇਕਿਨ ਕਿੰਨੀਆਂ ਲਿਊਮਨਸ ਤੇ ਕਿੰਨੇ ਐਂਗਲ ਤੇ ਕਿਹੜੇ ਵਾਟੇਜ ਦੀਆਂ ਕਿੰਨੇ ਮੀਟਰ ਦੀਆਂ ਲਾਈਟਾਂ ਲੱਗਣੀਆਂ ਚਾਹੀਦੀਆਂ, ਇਹ ਸਾਰੀ ਟੈਕਨੋਲੋਜੀ ਹੈ, ਇੱਕ ਥਿਊਰੀ ਹੈ, ਇੱਕ ਇੰਜੀਨੀਅਰਿੰਗ ਹੈ।